ਅੱਗੇ ਕੀ ਕੀ ਵਿਚਾਰ ਹੋਣਗੇ, ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜਿਆ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਜੋ ਕਿ ਪੂਰੀ ਅਪਡੇਟ ਰੱਖਦੇ ਨੇ ਕਿਸਾਨੀ ਅੰਦੋਲਨ ਦੇ ਨਾਲ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਜੀ ਸ਼ਾਮ ਦੇ ਲਾਈਵ ਪ੍ਰੋਗਰਾਮ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਨਵਾਂ ਖੇਡਿਆ ਗਿਆ ਅੱਜ ਫਿਰ ਦਾਅ ਪੇਚ ਹੈ, ਯਾਨੀ ਕਿ ਇੱਕ ਸੱਦਾ ਪੱਤਰ ਭੇਜ ਦਿੱਤਾ ਗਿਆ।
ਬਿਲਕੁਲ ਸੋਢੀ ਸਾਹਿਬ, ਬਾਈ ਫਰਵਰੀ ਦੀ ਜਿਹੜੀ ਮੀਟਿੰਗ ਦਾ ਸੱਦਾ ਪੱਤਰ ਕਿਸਾਨ ਜਥੇਬੰਦੀਆਂ ਨੂੰ ਆ ਗਿਆ ਜੀ, ਜਿਹਦੇ ਵਿੱਚ ਸਪੈਸ਼ਲ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਦਾ ਜਿਹੜਾ ਉਹਦੇ ਵਿੱਚ ਨਾਮ ਲਿਖਿਆ ਗਿਆ ਕਿਉਂਕਿ ਜਿਹੜਾ ਇਹ ਸੱਦਾ ਪੱਤਰ ਇੱਕ ਰਸਮੀ ਸੱਦਾ ਪੱਤਰ ਇਹਨੂੰ ਕਿਹਾ ਜਾਂਦਾ ਹੈ, ਜੋ ਸਰਕਾਰਾਂ ਵੱਲੋਂ ਜਥੇਬੰਦੀਆਂ ਨੂੰ ਦਿੱਤਾ ਜਾਂਦਾ ਜੀ।
ਜੀ, ਜੀ, ਜੀ ਠੀਕ ਹੈ ਜੀ।
ਦੇਖੋ, ਮੀਟਿੰਗਾਂ ਦਾ ਦੌਰ ਆ ਜਿਹੜਾ ਉਹ ਚੱਲ ਰਿਹਾ ਜਾਂ ਮੀਟਿੰਗਾਂ ਦਾ ਦੌਰ ਆ ਜਿਹੜਾ ਸ਼ੁਰੂ ਹੋ ਗਿਆ, ਜਿਵੇਂ ਆਪਾਂ ਕਹਿੰਦੇ ਹਾਂ ਵੀ ਸਰਕਾਰ ਝੁਕ ਗਈ ਸੋਢੀ ਸਾਹਿਬ।
ਜੀ।
ਦੇਖੋ, ਸਰਕਾਰ ਝੁਕਣ ਦੇ ਵਿੱਚ ਜਾਂ ਇੱਥੇ ਤੱਕ ਵੀ ਆਉਣ ਦੇ ਵਿੱਚ ਜਿਹੜੀ ਡੱਲੇਵਾਲ ਸਾਹਿਬ ਦੀ ਮਿਹਨਤ ਲੱਗੀ ਹੈ ਜਾਂ ਹੋਰ ਜਿਹੜੇ ਸਪੋਰਟਰ ਆ, ਜਥੇਬੰਦੀਆਂ ਸਪੋਰਟਰ ਆ, ਜਾਂ ਜਿਹੜੇ ਘਰਾਂ 'ਚ ਬੈਠ ਕੇ ਵੀ ਸਪੋਰਟ ਕਰਦੇ ਆ, ਚਾਹੇ ਸੋਸ਼ਲ ਮੀਡੀਆ ਦੁਆਰਾ ਕਰਦੇ ਹੋਣ, ਉਹਨਾਂ ਸਪੋਰਟਰਾਂ ਦਾ ਕਿਤੇ ਨਾ ਕਿਤੇ ਇਹ ਮਿਹਨਤ ਦਾ ਜਿਹਨੂੰ ਕਹਿੰਦੇ ਨੇ ਰਿਜ਼ਲਟ ਹੈ ਜੀ, ਨਤੀਜਾ ਹੈ ਜੀ।
ਸਹੀ ਗੱਲ ਹੈ ਜੀ।
ਦੇਖੋ, ਮੀਟਿੰਗਾਂ ਪਹਿਲਾਂ ਵੀ ਹੋਈਆਂ ਸੀਗੀਆਂ, ਪਿਛਲੇ ਜਿਹੜਾ ਚੱਲਿਆ ਸੀਗਾ ਆਪਣਾ ਸੰਘਰਸ਼ ਚੱਲਿਆ ਸੀਗਾ, ਸੰਘਰਸ਼ ਵਨ ਵੀ ਚੱਲਿਆ ਸੀਗਾ, ਉਹਦੇ ਵਿੱਚ ਵੀ ਮੀਟਿੰਗਾਂ ਬਹੁਤ ਹੋਈਆਂ ਸੀਗੀਆਂ।
ਹਾਂਜੀ।
ਲੇਕਿਨ ਮੀਟਿੰਗਾਂ ਹੋ ਜਾਂਦੀਆਂ, ਮੀਟਿੰਗਾਂ ਦਾ ਸਿੱਟਾ ਨਹੀਂ ਨਿਕਲਦਾ। ਸਭ ਤੋਂ ਵੱਡੀ ਗੱਲ ਤਾਂ ਇਹ ਹੁੰਦੀ ਹੈ ਸੋਢੀ ਸਾਹਿਬ, ਜਦੋਂ ਮੀਟਿੰਗ ਹੋਣ ਤੋਂ ਪਹਿਲਾਂ ਤਾਂ ਉਸ ਚੀਜ਼ ਨੂੰ ਬਹੁਤ ਕੀਤਾ ਜਾਂਦਾ। ਹੁਣ ਜਿਵੇਂ ਆਪਾਂ ਵੀ ਕਹਿ ਰਹੇ ਹਾਂ, ਹੋਰ ਚੈਨਲ ਵੀ ਕਹਿ ਰਿਹਾ ਵੀ ਮੀਟਿੰਗ ਬੁਲਾ ਲਈ, ਮੀਟਿੰਗ ਬੁਲਾ ਲਈ, ਮੀਟਿੰਗ ਦੇ ਵਿੱਚ ਇਹ ਹੋਊਗਾ, ਉਹ ਹੋਊਗਾ, ਲੇਕਿਨ ਉਹ ਉਸ ਤੱਕ ਨਹੀਂ ਪਹੁੰਚ ਪਾਉਂਦੇ ਜਿਸ ਮੁੱਦੇ ਤੱਕ ਮੀਟਿੰਗ ਹੋ ਰਹੀ ਹੈ, ਜਾਂ ਜਿਸ ਮੁੱਦੇ ਤੱਕ ਅਸੀਂ ਐਡਾ ਬੜਾ ਜਿਹੜਾ ਜਿਹਨੂੰ ਕਹਿੰਦੇ ਨੇ ਅਸੀਂ ਇਕੱਠ ਕਰਦੇ ਹਾਂ ਜਾਂ ਲੋਕ ਧਰਨੇ ਲਾ ਕੇ ਬੈਠੇ ਆ, ਚਾਹੇ ਉਹ ਕਿਸੇ ਵੀ ਬਾਰਡਰ ਤੇ ਬੈਠੇ ਹੋਣ। ਦੇਖੋ, ਉਸ ਸਿਲਸਿਲੇ 'ਚ ਗੱਲ ਕਰਨੀ ਹੋਵੇ ਉਹਦਾ ਸਿੱਟਾ ਨਾ ਨਿਕਲੇ, ਐਡੇ ਵੱਡੇ ਵਿਸ਼ੇ ਦਾ ਸਿੱਟਾ ਨਾ ਨਿਕਲੇ, ਤਾਂ ਇੱਕ ਜਿਹੜੀ ਸੋਚਣ ਯੋਗ ਗੱਲ ਹੋ ਜਾਂਦੀ ਵੀ ਕਿਆ ਇਹ ਲੋਕ ਨਹੀਂ ਚਾਹੁੰਦੇ ਵੀ ਇਹ ਜਿਹੜੀ ਇਹ ਧਰਨੇ ਧਰਨਾ ਜਿਹੜਾ ਧਰਨਾ ਲੱਗਿਆ ਹੋਇਆ ਬੰਦ ਹੋ ਜਾਵੇ ਜਾਂ ਲੋਕਾਂ ਦੀ ਆ ਜਿਹੜੀਆਂ ਮੰਗਾਂ ਉਹ ਕਿਤੇ ਨਾ ਕਿਤੇ ਮੰਨ ਹੋ ਜਾਵੇ। ਕੌਣ ਨਹੀਂ ਚਾਹੁੰਦਾ? ਇਹ ਜਥੇਬੰਦੀਆਂ ਨਹੀਂ ਚਾਹੁੰਦੀਆਂ ਕਿ ਸਰਕਾਰਾਂ ਨਹੀਂ ਚਾਹੁੰਦੀਆਂ? ਸੋਚਣ ਦੀ ਜਾਂ ਵਿਚਾਰਨ ਦੀ ਗੱਲ ਹੈ ਜੀ।
ਸ਼ਰਮਾ ਜੀ, ਚਾਹੁੰਦੇ ਸਾਰੇ ਨੇ, ਪਰ ਜਿਹੜੀ ਕਿ ਪਿੱਛੇ ਚੰਡੀਗੜ੍ਹ ਸੈਕਟਰੀਏਟ ਵਿੱਚ ਮੀਟਿੰਗ ਹੋਈ ਸੀ, ਉਹਦੇ ਵਿੱਚ ਬੀਜੇਪੀ ਦਾ ਜਿਹੜਾ ਵਫਦ ਆਇਆ ਸੀ, ਉਹਨਾਂ ਨੇ ਬਾਅਦ ਵਿੱਚ ਇਹ ਗੱਲ ਕਹੀ ਸੀ, ਹਾਂ ਕਹਿੰਦੇ ਮੀਟਿੰਗ ਬੇਸਿੱਟਾ ਰਹੀ ਹੈ, ਪਰ ਕਹਿੰਦੇ ਜਿਹੜੇ ਕਿਸਾਨ ਆਗੂ ਜਿਹੜੇ ਉੱਥੇ ਪਹੁੰਚੇ ਸੀ, ਕਹਿੰਦੇ ਉਹਨਾਂ ਦੇ ਆਪਸ ਦੇ ਵਿੱਚ ਤਾਲਮੇਲ ਦੀ ਕਮੀ ਸੀ, ਯਾਨੀ ਕਿ ਉਹਨਾਂ ਦੇ ਵਿਚਾਰ ਮੀਟਿੰਗ ਯਾਨੀ ਕਿ ਜਿਹੜੇ ਉਹ ਗੱਲਬਾਤ ਉਹਨਾਂ ਦੀ ਆਪਸ ਬਣ ਨਹੀਂ ਰਹੀ ਸੀ, ਤਾਂ ਕਰਕੇ ਕਹਿੰਦੇ ਮੀਟਿੰਗ ਯਾਨੀ ਬੇਸਿੱਟਾ ਰਹੀ। ਠੀਕ ਹੈ, ਹੁਣ ਮੀਟਿੰਗ ਦਿੱਤੀ ਗਈ ਬਾਈ ਤਰੀਕ ਦੀ, ਜਿਵੇਂ ਤੁਸੀਂ ਕਹਿਤਾ ਵੀ ਪੰਧੇਰ ਸਾਹਿਬ ਨੂੰ ਸੱਦਾ ਪੱਤਰ ਆ ਗਿਆ, ਪਰ ਜੇਕਰ ਤੁਹਾਡੇ ਵਿਚਾਰ ਆਪਸ ਨਹੀਂ ਮਿਲਣਗੇ ਤਾਂ ਫਿਰ ਮੀਟਿੰਗਾਂ ਦਾ ਫਾਇਦਾ ਕੀ?
ਨਹੀਂ, ਦੇਖੋ, ਉਹੀ ਤਾਂ ਸੋਢੀ ਸਾਹਿਬ ਅਸੀਂ ਮੈਂ ਗੱਲ ਕਰ ਰਿਹਾ ਵੀ ਇਹ ਕੌਣ ਨਹੀਂ ਚਾਹੁੰਦਾ?
ਜੀ।
ਸਰਕਾਰ ਨਹੀਂ ਚਾਹੁੰਦੀ ਕਿ ਜਥੇਬੰਦੀਆਂ ਨਹੀਂ ਚਾਹੁੰਦੀਆਂ। ਹੁਣ ਜਿਵੇਂ ਤੁਸੀਂ ਦੱਸਿਆ ਜਾਂ ਜਿਵੇਂ ਸਭ ਨੂੰ ਪਤਾ ਵੀ ਜਿਹੜੀ ਚੌਦਾਂ ਫਰਵਰੀ ਦੀ ਮੀਟਿੰਗ ਹੋਈ ਸੀ ਉਹ ਬੇਸਿੱਟਾ ਇਸੀ ਕਰਕੇ ਨਿਕਲੀ ਸੀ ਵੀ ਵਿਚਾਰ ਨਹੀਂ ਮਿਲਦੇ। ਵਿਚਾਰ ਤਾਂ ਸ਼ੁਰੂ ਤੋਂ ਨਹੀਂ ਮਿਲਦੇ ਜੀ।
ਅਗਰ ਵਿਚਾਰਾਂ ਦੀ ਗੱਲ ਕਰੀਏ ਜਥੇਬੰਦੀਆਂ ਦੇ, ਤਾਂ ਸੰਘਰਸ਼ ਵਨ ਤੋਂ ਲੈ ਕੇ ਸੰਘਰਸ਼ ਟੂ ਤੱਕ ਵਿਚਾਰ ਤਾਂ ਮਿਲੇ ਹੀ ਨਹੀਂ। ਉਲਟਾ ਅਗਰ ਕੋਈ ਸਰਕਾਰ ਮਾੜੀ ਮੋਟੀ ਗੱਲ ਕਰਨ ਤੇ ਰਾਜੀ ਆਉਂਦੀ ਹੈ ਤਾਂ ਜਥੇਬੰਦੀਆਂ ਵੱਲੋਂ ਕੁਝ ਜਥੇਬੰਦੀਆਂ ਕੁਝ ਜਥੇਬੰਦੀਆਂ ਦੇ ਪ੍ਰਧਾਨ ਇਹੋ ਜਿਹੀ ਇਹੋ ਜਿਹੀ ਬਿਆਨਬਾਜ਼ੀ ਕਰ ਦਿੰਦੀ ਹੈ ਵੀ ਜਿਹੜਾ ਅਸਰ ਸਿੱਧਾ ਹੀ ਕਿਤੇ ਨਾ ਕਿਤੇ ਸਰਕਾਰ ਤੇ ਜਾਂਦਾ। ਫਿਰ ਅਸੀਂ ਸਰਕਾਰ ਦਾ ਦੋਸ਼ ਕਰਦੇ ਹਾਂ ਜੀ, ਸਰਕਾਰ ਦਾ ਦੋਸ਼ ਕੱਢਦੇ ਹਾਂ ਜੀ। ਸਰਕਾਰ ਦਾ ਦੋਸ਼ ਅਸੀਂ ਜਦ ਕੱਢੀਏ, ਅਗਰ ਸਰਕਾਰ ਇਧਰੋਂ ਮਤਲਬ ਗੱਲ ਇੱਕ ਹੋ ਕੇ ਜਾਵੇ ਔਰ ਸਰਕਾਰ ਉਹ ਗੱਲ ਨੂੰ ਮੰਨੇ ਨਾ ਜੀ।
ਜੀ
ਸਰਕਾਰ ਵੀ ਉਸ ਚੀਜ਼ ਦੇ ਵਿੱਚ ਕਨਫਿਊਜ਼ ਹੋ ਰਹੀ ਹੈ, ਜਿਹੜੀ ਅਸੀਂ ਬਾਰ-ਬਾਰ ਕਹਿ ਰਹੇ ਹਾਂ ਵੀ ਸਰਕਾਰ ਇਹ ਇਹ ਨਾ ਕਿਤੇ ਐਂਡ 'ਚ ਆ ਕੇ ਕਹਿ ਦੇਵੇ ਵੀ ਅਸੀਂ ਕਿਹੜੇ ਜਥੇਬੰਦੀ ਦੀ ਗੱਲ ਮੰਨੀਏ। ਮੀਟਿੰਗ ਦੇ ਵਿੱਚ ਜਾ ਕੇ ਵੀ ਜਦੋਂ ਤੁਸੀਂ ਮੀਟਿੰਗ ਦੇ ਵਿੱਚ ਗਏ, ਤੁਸੀਂ ਇਕਜੁੱਟ ਹੋ ਕੇ ਗਏ, ਤੁਹਾਡੀ ਇੱਕ ਰਾਏ ਹੋ ਕੇ ਗਈ ਆ। ਮੀਟਿੰਗ ਦੇ ਵਿੱਚ ਜਾਣ ਤੋਂ ਬਾਅਦ ਵੀ ਤੇਰੀ ਮੇਰੀ ਜਾਂ ਤੇਰੀ ਨਹੀਂ ਸੁਣੀ ਮੇਰੀ ਨਹੀਂ ਸੁਣੀ, ਐਦਾਂ ਦੀਆਂ ਗੱਲਾਂ ਕਰਨੀਆਂ ਕਿਤੇ ਨਾ ਕਿਤੇ ਘਾਟੇ ਦਾ ਸੌਦਾ, ਕਿਤੇ ਨਾ ਕਿਤੇ ਇੰਨੀ ਮਿਹਨਤ ਕਰੀ ਕਰਾਈ ਮਿਹਨਤ ਤੇ ਜਿਹੜਾ ਪਾਣੀ ਫਿਰਦਾ ਹੋਇਆ ਸਾਨੂੰ ਨਜ਼ਰ ਆ ਰਿਹਾ ਜੀ।
ਕਿਉਂਕਿ ਜਿਵੇਂ ਤੁਸੀਂ ਕਿਹਾ ਕਿਸਾਨ ਨੇਤਾ, ਹਾਂ ਸਹੀ ਗੱਲ ਹੈ, ਕਿਉਂਕਿ ਹੁਣ ਸਾਰਿਆਂ ਨੂੰ ਪਤਾ ਵੀ ਧਰਨਾ ਹੁਣ ਆਖਰੀ ਪੜਾਅ ਤੇ ਪਹੁੰਚ ਚੁੱਕਿਆ ਹੈ ਤੇ ਹੁਣ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਸਾਰੇ ਜਿੰਨੇ ਵੀ ਆਗੂ ਨੇ ਪਾਰਟੀਆਂ ਦੇ, ਸਾਰਿਆਂ ਦੀ ਗੱਲ ਕਰ ਰਿਹਾ ਮੈਂ, ਕੋਈ ਇੱਕ ਨਹੀਂ, ਇਹ ਸਾਰੇ ਹੁਣ ਹੀਰੋ ਬਣਨਾ ਚਾਹੁੰਦੇ ਨੇ ਵੀ ਅਸੀਂ ਅੱਗੇ ਆਈਏ। ਹਾਂ ਅਸੀਂ ਮੰਨਦੇ ਹਾਂ ਕਿ ਡੱਲੇਵਾਲ ਸਾਹਿਬ ਪਿਛਲੇ ਨੱਬੇ ਦਿਨ ਤੋਂ ਬੈਠੇ ਨੇ ਮਰਨ ਵਰਤ ਤੇ, ਠੀਕ ਹੈ, ਉਹਨਾਂ ਦੀ ਤਬੀਅਤ ਵਿੱਚ ਹੁਣ ਕੁਝ ਸੁਧਾਰ ਹੈਗਾ, ਪਰ ਹੁਣ ਸਾਰੇ ਲਾਹਾ ਲੈਣਾ ਚਾਹੁੰਦੇ ਨੇ ਕਿ ਅਸੀਂ ਵੀ ਅੱਗੇ ਆਈਏ, ਸਾਨੂੰ ਵੀ ਉਹ ਅਹੁਦਾ ਮਿਲੇ ਜੋ ਆ ਡੱਲੇਵਾਲ ਸਾਹਿਬ ਨੂੰ ਪੰਜਾਬ 'ਚ ਮਿਲ ਰਿਹਾ ਲੋਕਾਂ ਵੱਲੋਂ।
ਦੇਖੋ, ਮਿਹਨਤ ਕਰੋ, ਸੱਚਾਈ ਨਾਲ ਮਿਹਨਤ ਕਰੋ, ਸਭ ਨੂੰ ਫਲ ਮਿਲਦਾ ਹੈ ਜੀ।
ਜੀ
ਕਹਿਣਾ ਸੌਖਾ ਹੈ ਜੀ, ਕਿੰਨੇ ਦਿਨ ਹੋ ਗਏ ਤੁਸੀਂ ਗਿਣ ਦਿਨ ਦਿਨ ਗਿਣ ਕੇ ਦੇਖ ਲਓ, ਗਿਣਦੇ ਗਿਣਦੇ ਨੂੰ ਭੁੱਖ ਲੱਗ ਜਾਂਦੀ ਹੈ ਬੰਦੇ ਨੂੰ।
ਸਹੀ ਗੱਲ ਹੈ ਜੀ।
ਕਿ ਇਨਸਾਨ ਬਿਨਾਂ ਖਾਧੇ ਪੀਤੇ ਤੋਂ ਰਹਿ ਰਿਹਾ ਜੀ, ਠੰਡਾਂ ਜ਼ਮੀਨਾਂ 'ਚ, ਬਾਰਿਸ਼ਾਂ 'ਚ, ਹੁਣ ਅੱਗੇ ਗਰਮੀ ਆਉਣੀ ਹੈ, ਪਤਾ ਨਹੀਂ ਕਿਵੇਂ ਕਿਵੇਂ ਜਾਂ ਅਗਲੇ ਦਾ ਕਿਵੇਂ ਘਰ ਚੱਲ ਰਿਹਾ, ਕਿਵੇਂ ਬਾਹਰ ਚੱਲ ਰਿਹਾ ਜੀ। ਬੇਸ਼ੱਕ ਉਹ ਕਿਸਾਨ ਹੈ ਜੀ, ਬੇਸ਼ੱਕ ਉਹ ਜ਼ਮੀਨ ਜਾਇਦਾਦ ਵਾਲਾ, ਲੇਕਿਨ ਜਦੋਂ ਜ਼ਮੀਨ ਦੇ ਵਿੱਚ ਕੰਮ ਨਹੀਂ ਹੋਊਗਾ, ਫਸਲਾਂ ਦਾ ਕਿਆ ਹਾਲ ਹੋਊਗਾ, ਉਹਦੇ ਜਾ ਕੇ ਘਰ ਪੁੱਛੋ ਜਾਂ ਉਹਦੇ ਪਰਿਵਾਰ ਨੂੰ ਪੁੱਛੋ ਜੀ। ਲੇਕਿਨ ਫਿਰ ਵੀ ਅਸੀਂ ਅਗਰ ਇੱਥੇ ਤੱਕ ਪਹੁੰਚਦੇ ਹਾਂ, ਇੱਥੇ ਪਹੁੰਚਣ ਤੋਂ ਬਾਅਦ ਕਿਸੇ ਵੀ ਜਥੇਬੰਦੀ ਵੱਲੋਂ ਕੋਈ ਗਲਤੀ ਹੁੰਦੀ ਹੈ ਜਾਂ ਕੋਈ ਵੀ ਜਥੇਬੰਦੀ ਬਿਆਨਬਾਜ਼ੀ ਗਲਤ ਦਿੰਦੀ ਹੈ, ਉਲਟ ਉਸ ਜਥੇਬੰਦੀ ਤੇ ਜਾਂ ਉਸ ਪ੍ਰਧਾਨ ਤੇ ਐਕਸ਼ਨ ਲੈ ਕੇ ਉਹਨੂੰ ਸਾਈਡ ਤੇ ਕਰ ਦੇਣਾ ਚਾਹੀਦਾ। ਕਿਉਂ? ਕਿਉਂਕਿ ਮਿਹਨਤ ਸਭ ਦੀ ਲੱਗਦੀ ਹੈ, ਵਿਗਾੜਨ ਵਾਲਾ ਇੱਕ ਬੰਦਾ ਹੁੰਦਾ ਜੀ ਕੰਮ।
ਕਿਉਂਕਿ ਦੇਖੋ ਡੱਲੇਵਾਲ ਸਾਹਿਬ ਦੀ ਜੋ ਲਾਸਟ ਅਪਡੇਟ ਆਈ ਸਾਡੇ ਕੋਲ, ਉਹਨਾਂ ਦੀ ਜਿਹੜੀ ਜ਼ਮੀਨ ਯਾਨੀ ਕਿ ਫਸਲ ਖਰਾਬ ਹੋ ਗਈ ਸੀ, ਉਹਨਾਂ ਦੇ ਪਿੰਡ ਦੇ ਲੋਕ ਖਨੌਰੀ ਬਾਰਡਰ ਪਹੁੰਚੇ, ਹਾਲਾਂਕਿ ਉਹਨਾਂ ਦਾ ਪਰਿਵਾਰ ਵੀ ਗਿਆ, ਉਹਨਾਂ ਦੀ ਭੈਣ ਨੇ ਬਹੁਤ ਗੁਜ਼ਾਰਿਸ਼ਾਂ ਕੀਤੀਆਂ ਕਿਉਂਕਿ ਹਾਲਤ ਇੰਨੀ ਨਾਜ਼ੁਕ ਬਣ ਗਈ ਸੀ ਉਸ ਸਮੇਂ ਕਿ ਨਾੜਾਂ ਵੀ ਨਹੀਂ ਲੱਭ ਰਹੀਆਂ ਸੀ ਡਾਕਟਰਾਂ ਨੂੰ, ਤਾਂ ਉਹਨਾਂ ਨੇ ਗੁਜ਼ਾਰਿਸ਼ ਕੀਤੀ ਤੁਸੀਂ ਘਰ ਵਾਪਸ ਆ ਜਾਓ, ਛੱਡ ਦਿਓ ਧਰਨਾ। ਪਰ ਨਹੀਂ, ਡੱਲੇਵਾਲ ਸਾਹਿਬ ਨੇ ਕਿਹਾ ਵੀ ਇਹ ਮੇਰੇ ਘਰ ਦਾ ਅੰਦੋਲਨ ਨਹੀਂ ਹੈ, ਇਹ ਮੇਰੇ ਦੇਸ਼ ਦਾ ਅੰਦੋਲਨ ਹੈ, ਮੈਂ ਹੁਣ ਪਿੱਛੇ ਨਹੀਂ ਹਟ ਸਕਦਾ। ਦੇਖੋ ਕਿੰਨੀ ਵੱਡੀ ਗੱਲ ਹੈ। ਉਹ ਉਹ ਅਸੀਂ ਕੋਈ ਡੱਲੇਵਾਲ ਸਾਹਿਬ ਦੇ ਸਮਰਥਕ ਨਹੀਂ ਹੈਗੇ, ਅਸੀਂ ਕਿਸੇ ਦੇ ਜਾਨੀ ਦੁਸ਼ਮਣ ਨਹੀਂ ਹੈਗੇ, ਪਰ ਗੱਲ ਇਹ ਹੈ ਕਿ ਜੇਕਰ ਤੁਸੀਂ ਧਰਨੇ ਵਿੱਚ ਇਕੱਠੇ ਆਏ ਸੀ ਤਾਂ ਹੁਣ ਇਕੱਠੇ ਰਹੋ, ਹੁਣ ਟਾਈਮ ਹੈ ਤੁਹਾਡੇ ਕੋਲ ਸਰਕਾਰ ਨੂੰ ਝੁਕਾਉਣ ਦਾ।
ਬਿਲਕੁਲ ਸੋਢੀ ਸਾਹਿਬ, ਦੇਖੋ, ਜੇ ਤੁਸੀਂ ਮੀਟਿੰਗ 'ਚ ਜਾ ਕੇ ਵੀ ਤੁਸੀਂ ਇੱਕ ਤੇਰ ਮੇਰ ਕਰਦੇ ਆ ਜਾਂ ਜਥੇਬੰਦੀਆਂ ਦੀ ਰਾਏ ਦੀ ਗੱਲ ਕਰਦੇ ਆ ਤੁਸੀਂ ਵੀ ਰਾਏ ਨਹੀਂ ਮਿਲਦੀ, ਦੇਖੋ ਸਰਕਾਰ ਨੇ ਵੀ ਫਿਰ ਉਸੇ ਹਿਸਾਬ ਨਾਲ ਜਿਹੜਾ ਮੰਗ ਪੱਤਰ ਦਿੱਤਾ, ਸੌਰੀ ਜਿਹੜਾ ਸੱਦਾ ਪੱਤਰ ਦਿੱਤਾ, ਦੁਬਾਰੇ ਦਿੱਤਾ ਹੈ ਜੀ, ਉਹਦੇ ਵਿੱਚ ਪੰਧੇਰ ਦਾ, ਪੰਧੇਰ ਸਾਹਿਬ ਦਾ ਜਾਂ ਡੱਲੇਵਾਲ ਸਾਹਿਬ ਦਾ ਨਾਮ ਹੈ ਜੀ। ਚਲੋ ਠੀਕ ਆ, ਸਾਨੂੰ ਨਹੀਂ ਪਤਾ ਪੰਧੇਰ ਸਾਹਿਬ ਸਹੀ ਅੰਦਰ ਗੱਲ ਕਰਦੇ ਆ ਜਾਂ ਡੱਲੇਵਾਲ ਸਾਹਿਬ ਸਹੀ ਕਰਦੇ ਆ ਨਹੀਂ ਕਰਦੇ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ। ਲੇਕਿਨ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਵੀ ਜਿੰਨੇ ਬੰਦੇ ਜ਼ਿਆਦਾ ਹੋਣਗੇ, ਜਿੰਨੇ ਜਥੇਬੰਦੀਆਂ ਜ਼ਿਆਦਾ ਹੋਣਗੇ, ਜਿੰਨੇ ਪ੍ਰਧਾਨ ਜ਼ਿਆਦਾ ਹੋਣਗੇ, ਉਨਾ ਹੀ ਕੰਮ ਜਿਹੜਾ ਡਿਲੇ ਹੁੰਦਾ ਜਾਊਗਾ। ਡਿਲੇ ਮਤਲਬ ਜਿੰਨੀਆਂ ਮੂੰਹ ਹੋ ਜਾਣੇ ਉਨੀਆਂ ਗੱਲਾਂ ਹੋ ਜਾਣੀਆਂ, ਉਨੇ ਵਿਚਾਰ ਹੋ ਜਾਂਦੇ ਆ। ਇੱਕ ਵਿਚਾਰ ਕਰਕੇ ਤੁਸੀਂ ਪੰਜ ਚਾਰ ਬੰਦਿਆਂ ਦੀ ਜਿਹੜਾ ਆਪਣਾ ਵਫਦ ਲਿਜਾ ਕੇ ਉੱਥੇ ਸਰਕਾਰ ਦੇ ਨਾਲ, ਜਿਵੇਂ ਹੁਣ ਇਹ ਮੀਟਿੰਗ ਦੇ ਵਿੱਚ ਜਿੱਥੇ ਤੱਕ ਉਮੀਦ ਜਤਾਈ ਜਾ ਰਹੀ ਹੈ ਵੀ ਹੋ ਸਕਦਾ ਪੰਜਾਬ ਦੇ ਖੇਤੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੀ ਵਿੱਚ ਇਹਦੇ ਸ਼ਾਮਲ ਹੋ ਸਕਦੇ ਆ। ਕਹਿਣਾ ਇਹ ਚਾਹੁੰਦਾ ਮੈਂ ਵੀ ਸਰਕਾਰ ਵੀ ਜਿਹੜੀ ਸੂਬਾ ਸਰਕਾਰ ਆ ਉਹ ਵੀ ਨਾਲ ਮਿਲ ਕੇ ਚੱਲ ਰਹੀ ਹੈ। ਕਿਤੇ ਨਾ ਕਿਤੇ ਜਥੇਬੰਦੀਆਂ ਨੂੰ ਵੀ ਸੂਝਵਾਨ ਜਿਹੜੇ ਕਹਿ ਦਿੰਦੇ ਆ ਵੀ ਇੱਕ ਸੁਲਝੇ ਹੋਏ ਜਾਂ ਜਿਹੜੇ ਸਮਝਦਾਰ ਲੋਕ ਆ, ਚਾਰ ਪੰਜ ਬੰਦੇ ਇੱਕ ਸਰਕਾਰ ਸੂਬਾ ਸਰਕਾਰ ਦੇ ਨਾਲ ਮਿਲ ਕੇ ਇਸ ਮੀਟਿੰਗ ਦਾ ਜਿਹੜਾ ਹਿੱਸਾ ਬਣਨ, ਹਿੱਸਾ ਬਣ ਕੇ ਫਿਰ ਜੋ ਮਸਲੇ ਹੱਲ ਕਰਾਉਣੇ ਆ ਜਾਂ ਜੋ ਸਾਡੀਆਂ ਮੰਗੀਆਂ ਸੀ ਮੰਗਾਂ ਅਸੀਂ ਉਸੇ ਤੇ ਸਿਰਫ ਗੱਲ ਕਰੀਏ ਜੀ।
ਪਰ ਉਹੀ ਗੱਲ ਆ ਨਾ, ਦੇਖੋ ਹੁਣ ਵੀ ਮੈਂ ਇੱਕ ਜਥੇਬੰਦੀ ਨਹੀਂ ਕਹਿ ਰਿਹਾ, ਸਾਰੇ ਜਥੇਬੰਦੀ ਦੀ ਗੱਲ ਕਰਦਾ। ਹੁਣ ਉਹ ਕਿੱਥੇ ਨੇ ਰਾਜੇਵਾਲ ਸਾਹਿਬ, ਕਿੱਥੇ ਨੇ ਰਕੇਸ਼ ਟਿਕੈਤ ਜੀ, ਖਾਸ ਕਰਕੇ ਹਰਿਆਣਾ ਦੇ ਗੁਰਨਾਮ ਸਿੰਘ ਚੜੂਨੀ, ਜਿਨ੍ਹਾਂ ਦਾ ਕਦੇ ਜ਼ਿਕਰ ਹੀ ਨਹੀਂ ਸੁਣਿਆ ਜਦ ਦੀ ਇਹ ਚੌਦਾਂ ਤਰੀਕ ਦੀ ਮੀਟਿੰਗ ਖਤਮ ਹੋਈ ਹੈ। ਹਾਂ, ਇੰਨਾ ਜ਼ਰੂਰ ਸਾਹਮਣੇ ਆ ਜਾਂਦਾ ਕਿ ਸਾਡੀ ਮਹਾਪੰਚਾਇਤ ਅਸੀਂ ਇੱਥੇ ਕਰ ਰਹੇ ਹਾਂ, ਦੂਜੀ ਜਥੇਬੰਦੀ ਕਹਿੰਦੇ ਅਸੀਂ ਇੱਥੇ ਮਹਾਪੰਚਾਇਤ ਕਰ ਰਹੇ ਹਾਂ। ਤਾਂ ਤੁਸੀਂ ਇੱਕ ਹੋ ਕੇ ਕਿਉਂ ਨਹੀਂ ਤੁਰ ਰਹੇ? ਸਰਕਾਰਾਂ ਇਸ ਗੱਲ ਦਾ ਫਾਇਦਾ ਚੱਕ ਰਹੀਆਂ ਨੇ। ਸਰਕਾਰਾਂ ਤਾਂ ਪਹਿਲਾਂ ਚਾਹੁੰਦੇ ਨੇ ਵੀ ਧਰਨਾ ਕਿਸੇ ਤਰੀਕੇ ਤੋੜੀਏ, ਤੋੜਨ ਦੀ ਗੱਲ ਚੱਲ ਰਹੀ ਹੈ। ਦੇਖੋ ਜੇ ਵਿੱਚੋਂ ਦੇਖਿਆ ਜਾਏ,
ਦੇਖੋ ਸਰਕਾਰ ਨੂੰ ਪਹਿਲਾਂ ਤਾਂ ਨਾ ਤੋੜ ਤੋੜਨ ਦੀ ਜ਼ਰੂਰਤ ਪਈ ਹੈ, ਨਾ ਪਹਿਲਾ ਸੰਘਰਸ਼ ਤੋੜਨ ਦੀ ਜ਼ਰੂਰਤ ਪਈ ਹੈ, ਨਾ ਦੂਜਾ ਪੈਣੀ ਹੈ ਜੀ।
ਜੀ।
ਇਹ ਪਹਿਲਾ ਪਹਿਲਾ ਵੀ ਆਪੇ ਟੁੱਟਿਆ ਜੀ, ਦੂਜਾ ਵੀ ਇਹਨਾਂ ਲੋਕਾਂ ਨੇ ਆਪ ਟੁੱਟਣ ਤੋੜ ਲੈਣਾ ਜੇ ਅਗਰ ਇਹ ਨਾ ਸਮਝੇ ਜੀ।
ਜੀ।
ਦੇਖੋ ਅਸੀਂ ਕਿਸਾਨ ਜਥੇਬੰਦੀਆਂ ਨੂੰ ਚੈਨਲ ਦੇ ਮਾਧਿਅਮ ਰਾਹੀਂ ਬਹੁਤ ਵਾਰ ਬੇਨਤੀ ਕੀਤੀ ਹੈ, ਹੁਣ ਵੀ ਕਰਦੇ ਹਾਂ ਵੀ ਜਿਹੜੀਆਂ ਮੰਗਾਂ ਦੀ ਅਸੀਂ ਗੱਲ ਕਰਨੀ ਹੈ, ਜਿਹੜੇ ਜਿਹੜੇ ਦਾਇਰੇ 'ਚ ਅਸੀਂ ਗੱਲ ਕਰਨੀ ਹੈ, ਸਿਰਫ ਅਸੀਂ ਉਹੀ ਗੱਲ ਕਰਕੇ ਬਾਪੂ ਡੱਲੇਵਾਲ ਨੂੰ ਤੰਦਰੁਸਤ ਕਰਕੇ ਘਰ ਭੇਜਣਾ, ਉਹਨਾਂ ਨੂੰ ਰੋਟੀ ਪਾਣੀ ਲੋਕਾਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ ਕਹਿਣ ਖਾਣ, ਲੋਕਾਂ ਦੇ ਵਿੱਚ ਆਪਣਾ ਵਿਚਰਨ, ਐਦਾਂ ਦਾ ਕੋਈ ਨਾ ਕੋਈ ਜਿਹੜਾ ਅਸੀਂ ਸੋਚ ਕੇ ਚੱਲੂਗੇ ਫਿਰ ਇਹ ਗੱਲ ਚੱਲੂਗੀ। ਜੇ ਅਗਰ ਅਸੀਂ ਦੇਖੀ ਜਾਏ ਵੀ ਸਾਡੀਆਂ ਪ੍ਰਧਾਨਗੀਆਂ, ਮੈਂ ਮੇਰੀ ਮੇਰੀ ਜਿਹੜਾ ਕੈਸ਼ੀਅਰ ਬਣਨਾ ਸੀਗਾ, ਮੈਂ ਫਲਾਣਾ ਬਣਨਾ ਸੀਗਾ, ਮੈਂ ਅੱਗੇ ਆਉਣਾ ਸੀ, ਮੈਂ ਹੀਰੋ ਬਣਨਾ ਸੀ, ਉਹ ਚੀਜ਼ਾਂ ਨੂੰ ਛੱਡ ਕੇ ਸਿਰਫ ਮੰਗਾਂ ਤੇ ਗੱਲ ਕਰਕੇ ਸਰਕਾਰ ਦੇ ਕੋਲ ਵੀ ਸਮਾਂ ਘੱਟ ਹੁੰਦਾ, ਬਾਕੀ ਆਮ ਲੋਕਾਂ ਕੋਲ ਵੀ ਸਮਾਂ ਘੱਟ ਹੁੰਦਾ। ਸੋ ਸਮੇਂ ਨੂੰ ਦੇਖਦੇ ਹੋਏ ਇਸ ਚੀਜ਼ ਨੂੰ ਛੇਤੀ ਤੋਂ ਛੇਤੀ ਇਸ ਚੀਜ਼ ਦਾ ਹੱਲ ਕਰਕੇ ਮੰਗਾਂ ਸਰਕਾਰ ਤੋਂ ਮਨਵਾ ਕੇ ਆਪਣੇ ਆਪਣੇ ਘਰ ਬੈਠਣਾ ਚਾਹੀਦਾ ਜਾ ਕੇ।
ਕਿਉਂਕਿ ਸ਼ਰਮਾ ਜੀ, ਤੁਹਾਨੂੰ ਯਾਦ ਹੋਣਾ ਪਿੱਛੇ ਪੰਜਾਬ ਬੰਦ ਦੇ ਦੌਰਾਨ ਮੈਂ ਖੁਦ ਬਾਹਰ ਗਿਆ ਸੀ, ਯਾਨੀ ਕਿ ਜ਼ੀਰੋ ਗਰਾਊਂਡ ਤੇ ਰਿਪੋਰਟਿੰਗ ਕਰਨ ਮੈਂ ਗਿਆ ਸੀ ਆਪਣੇ ਚੈਨਲ ਦੇ ਵੱਲੋਂ। ਤਾਂ ਇੱਥੇ ਕੋਈ ਨੌਜਵਾਨ ਆਗੂ ਜਿਹੜੇ ਕਿ ਝੰਡਾ ਫੜ ਕੇ ਦੁਕਾਨਾਂ ਬੰਦ ਸੀ ਜਿਹੜੀਆਂ ਖੁੱਲ੍ਹੀਆਂ ਸੀ ਬੰਦ ਕਰਾ ਰਹੇ ਸੀ। ਤਾਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਕਿ ਵੀ ਤੁਸੀਂ ਆਪਣੇ ਲੀਡਰਾਂ ਨੂੰ ਤਾਂ ਪਹਿਲਾਂ ਇਕੱਠੇ ਕਰੋ, ਫਿਰ ਤੁਸੀਂ ਲੋਕਾਂ ਨਾਲ ਕਰੋ ਨਾ। ਉਹ ਕਹਿੰਦੇ ਜੀ ਸਾਨੂੰ ਉੱਪਰੋਂ ਆਰਡਰ ਆਏ ਨੇ ਸਾਡੇ ਆਗੂਆਂ ਦੇ ਵੀ ਤੁਸੀਂ ਦੁਕਾਨਾਂ ਬੰਦ ਕਰਾਓ। ਤੇ ਹਾਲਾਂਕਿ ਉਹਨਾਂ ਨੇ ਕੋਈ ਕੋਈ ਐਸੀ ਹਰਕਤ ਨਹੀਂ ਕੀਤੀ ਜਿਹਨਾਂ ਨਾਲ ਲੋਕਾਂ ਦਾ ਨੁਕਸਾਨ ਹੋਇਆ ਹੋਵੇ। ਉਹਨਾਂ ਨੇ ਬੜੇ ਪਿਆਰ ਤਰੀਕੇ ਨਾਲ ਦੁਕਾਨਾਂ ਦੁਕਾਨਾਂ ਬੰਦ ਕਰਾਈਆਂ। ਪਰ ਹਾਂ, ਕੀ ਪੰਜਾਬ ਬੰਦ ਹੋਣ ਦੇ ਨਾਲ ਕੋਈ ਫਾਇਦਾ ਹੋਇਆ? ਬਹੁਤ ਜ਼ਿਆਦਾ ਵਿੱਤੀ ਨੁਕਸਾਨ ਹੋਇਆ ਪੰਜਾਬ ਨੂੰ। ਪੰਜਾਬ ਤਾਂ ਪਹਿਲਾਂ ਹੀ ਬਹੁਤ ਜ਼ਿਆਦਾ ਵਿੱਤੀ ਸੰਕਟ ਚੱਲ ਰਿਹਾ।
ਬਿਲਕੁਲ, ਬੇਸ਼ੱਕ ਪੰਜਾਬ ਦੀ ਕਾਲ ਸੀਗੀ, ਲੋਕਾਂ ਨੇ ਸਮਰਥਨ ਦਿੱਤਾ ਜੀ, ਜਾਂ ਕਿਸੇ ਚੀਜ਼ ਨੂੰ ਦੇਖ ਕੇ ਦੇਤਾ, ਲੇਕਿਨ ਦੇਤਾ, ਲੇਕਿਨ ਉਸ ਚੀਜ਼ ਦੀ ਜਿਹੜੀ ਪ੍ਰੋਬਲਮ ਹੈ, ਜਿਹੜਾ ਘਾਟਾ ਹੈ, ਉਹ ਪਹਿਲੇ ਨਹੀਂ ਲੋਕਾਂ ਤੋਂ ਪੂਰਾ ਹੋ ਰਿਹਾ ਜਿਹੜਾ ਕਰੋਨਾ ਕਾਲ ਦੇ ਸਮੇਂ ਦੀ ਸੀਗਾ।
ਜੀ।
ਹੁਣ ਅਸੀਂ ਹੋਰ ਪੰਜਾਬ ਬੰਦ ਕਰਕੇ ਲੋਕਾਂ ਨੂੰ ਮੁਸੀਬਤ ਦੇ ਵਿੱਚ ਪਾ ਰਹੇ ਹਾਂ। ਸੋ ਪੰਜਾਬ ਬੰਦ ਕਰਨ ਦੇ ਨਾਲ, ਟੋਲ ਪਲਾਜ਼ੇ ਰੋਕਣ ਦੇ ਨਾਲ, ਟ੍ਰੇਨਾਂ ਰੋਕਣ ਦੇ ਨਾਲ, ਰੋਡ ਰੋਕਣ ਦੇ ਨਾਲ ਮਸਲੇ ਹੱਲ ਨਹੀਂ ਹੁੰਦੇ। ਉਹਦੇ ਨਾਲ ਪਬਲਿਕ ਪਰੇਸ਼ਾਨ ਹੁੰਦੀ ਹੈ, ਪਬਲਿਕ ਉਲਟ ਹੋ ਜਾਂਦੀ ਹੈ, ਆਪੋਜੀਟ ਹੋ ਜਾਂਦੀ ਹੈ। ਅਗਰ ਅਸੀਂ ਸਹੀ ਤਰੀਕੇ ਨਾਲ ਜਿਹੜੇ ਮਹਿਕਮਿਆਂ ਨੇ ਇਸ ਮਸਲੇ ਨੂੰ ਹੱਲ ਕਰਨਾ, ਜਿਹੜੇ ਮਹਿਕਮਿਆਂ ਨੇ ਇਸ ਚੀਜ਼ ਦਾ ਹੱਲ ਕਰਨਾ, ਜਾਂ ਜਿਹੜੇ ਮੰਤਰੀ ਸੰਤਰੀ ਆ, ਅਸੀਂ ਉਹਨਾਂ ਨਾਲ ਜਾ ਕੇ ਗੱਲਬਾਤ ਕਰੀਏ, ਉਹਨਾਂ ਦਾ ਘਿਰਾਓ ਕਰੀਏ, ਨਾ ਕਿ ਆਮ ਪਬਲਿਕ ਨੂੰ ਪਰੇਸ਼ਾਨ ਕਰੀਏ।
ਕਿਉਂਕਿ ਸ਼ਰਮਾ ਜੀ ਦੇਖੋ, ਜਿਹੜਾ ਅੱਜ ਸੱਦਾ ਪੱਤਰ ਦਿੱਤਾ ਗਿਆ, ਇਹਦਾ ਕਾਰਨ ਮੈਨੂੰ ਇਹ ਵੀ ਲੱਗ ਰਿਹਾ ਹੈ ਕਿ ਕੁਝ ਦਿਨ ਪਹਿਲਾਂ ਕਿਸਾਨਾਂ ਦੇ ਵੱਲੋਂ, ਜਥੇਬੰਦੀਆਂ ਵੱਲੋਂ ਇੱਕ ਮੈਸੇਜ ਆਇਆ ਸੀ, ਪ੍ਰੈਸ ਕਾਨਫਰੰਸ ਆਈ ਵੀ ਅਸੀਂ ਦਸ ਤੋਂ ਗਿਆਰਾਂ ਕਿਸਾਨ ਪੈਦਲ ਪੈਦਲ ਜਾਵਾਂਗੇ ਦਿੱਲੀ, ਅਸੀਂ ਕੋਈ ਬੱਸ ਟ੍ਰੇਨ ਨਹੀਂ ਰੋਕਾਂਗੇ, ਅਸੀਂ ਗਿਆਰਾਂ ਬੰਦੇ ਜਾਵਾਂਗੇ। ਹੋ ਸਕਦਾ ਹੈ ਸਰਕਾਰ ਨੇ ਦੇਖਿਆ ਹੋਵੇ ਵੀ ਹਾਂ ਹੁਣ ਇਹ ਸਾਡੇ ਨਾਲ ਗੱਲਬਾਤ ਕਰਨ ਨੂੰ ਤਿਆਰ ਨੇ, ਤਾਂ ਸਰਕਾਰ ਨੇ ਮੰਗ ਸੱਦਾ ਪੱਤਰ ਦਿੱਤਾ ਹੈ।
ਨਹੀਂ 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 ਸੋਢੀ ਸਾਹਿਬ, ਇਹ ਆਪਾਂ ਸੋਚਣ ਦੀ ਵਿਚਾਰਨ ਦੀ ਗੱਲ ਹੈ ਜੀ।
ਜੀ।
ਉਹ ਜਿਹੜੇ ਗਿਆਰਾਂ ਬੰਦਿਆਂ ਦੀ ਗੱਲ ਕਰਦਾ, ਕਿਹੜੀ ਜਥੇਬੰਦੀ ਨੇ ਕਰੀ ਹੈ ਜੀ?
ਜੀ
ਹਾਂ ਦੱਸੋ ਕਿਹੜੀ ਨੇ ਕਰੀ, ਪਹਿਲਾਂ ਤਾਂ ਤੁਸੀਂ ਦੱਸੋ ਜੀ।
ਜੀ, ਇਹ ਪੰਧੇਰ ਸਾਹਿਬ ਦਾ ਬਿਆਨ ਸੀ ਸ਼ੰਭੂ ਬਾਰਡਰ ਤੋਂ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਉਹ ਸਰਕਾਰ ਕਿਹਦੀ ਸੁਣੂਗੀ, ਸਰਕਾਰ ਕਿਹਦੀ ਮੰਨੂਗੀ? ਸਰਕਾਰ ਤਾਂ ਪ੍ਰੋਟੋਕੋਲ 'ਚ ਚੱਲ ਰਹੀ ਹੈ। ਜਿਹੜਾ ਉਹਨਾਂ ਨੇ ਪਹਿਲਾਂ ਚੌਦਾਂ ਫਰਵਰੀ ਦਿੱਤਾ ਸੀਗਾ, ਉੱਥੇ ਨਹੀਂ ਸਿੱਟਾ ਨਿਕਲਿਆ, ਖੇਤੀ ਮੰਤਰੀ ਦੇ ਬੇਟੇ ਦਾ ਵਿਆਹ ਸੀ, ਉਹ ਨਹੀਂ ਆਇਆ, ਉਹ ਫਿਰ ਦੂਜੀ ਮੀਟਿੰਗ ਬੁਲਾਈ ਗਈ ਹੈ ਜੀ।
ਜੀ।
ਹੁਣ ਦੂਜੀ ਮੀਟਿੰਗ ਬੁਲਾਈ ਹੈ ਜੀ। ਕੋਈ ਤਾਂ ਕਹਿੰਦਾ ਸੀ ਬਾਰਾਂ ਨੂੰ ਜਾ ਰਹੇ ਹਾਂ ਜੀ, ਕੋਈ ਕਹਿੰਦਾ ਸੀ ਚੌਦਾਂ ਨੂੰ ਜਾ ਰਿਹਾ, ਕੋਈ ਕਹਿੰਦਾ ਸੀ ਅਠਾਰਾਂ ਨੂੰ ਜਾ ਰਹੇ ਹਾਂ, ਅਲੱਗ-ਅਲੱਗ ਜਥੇਬੰਦੀਆਂ ਦੇ ਬਿਆਨ ਹੁੰਦੇ ਆ। ਉਹ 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 ਚੀਜ਼ ਨੂੰ ਦੇਖ ਕੇ ਇਹ ਚੀਜ਼ ਦਾ ਜਿਹੜਾ ਸੱਦਾ ਪੱਤਰ ਆਇਆ, ਉਹ ਚੀਜ਼ ਨੂੰ ਦੇਖ ਕੇ ਨਹੀਂ ਆਇਆ। ਇਹ ਤਾਂ ਸਿਰਫ ਜਿਹੜਾ ਚੌਦਾਂ ਤਰੀਕ ਨੂੰ ਜਿਹੜੀ ਚੀਜ਼ ਦਾ ਸਿੱਟਾ ਨਹੀਂ ਸੀ ਨਿਕਲਿਆ, ਕਿਉਂਕਿ ਖੇਤੀ ਮੰਤਰੀ ਸੀਗੇ ਜਿਹੜੇ ਆਪਣੇ ਸੈਂਟਰ ਸਰਕਾਰ ਦੇ ਖੇਤੀ ਮੰਤਰੀ ਆ ਆਪਣੇ ਪੂਰੇ ਭਾਰਤ ਦੇ, ਉਹਨਾਂ ਦੇ ਬੇਟੇ ਦਾ ਵਿਆਹ ਸੀਗਾ, ਇਸ ਕਰਕੇ ਉਹ ਗੈਰ ਹਾਜ਼ਰ ਰਹੇ ਹੈ। ਹੋ ਸਕਦਾ ਉਸਦੇ ਚੱਕਰ ਦੇ ਵਿੱਚ ਹੁਣ ਜਿਹੜੀ ਦੂਜਾ ਸੱਦਾ ਪੱਤਰ ਭੇਜ ਰਿਹਾ, ਮੀਟਿੰਗ ਦਾ ਭੇਜ ਰਹੇ ਆ, ਬਾਈ ਫਰਵਰੀ ਦਾ ਭੇਜ ਰਹੇ ਆ, ਇਹ ਇਸ ਚੀਜ਼ ਨਾਲ ਵੀ ਜੋੜ ਕੇ ਦੇਖ ਸਕਦੇ ਆ ਆਪਾਂ।
ਜਥੇਬੰਦੀਆਂ ਦਾ ਅਲੱਗ-ਅਲੱਗ ਮਹਾਪੰਚਾਇਤਾਂ ਕਰਨਾ ਵੀ ਇਹ ਧਰਨੇ ਨੂੰ ਕਮਜ਼ੋਰ ਕਰਨ ਦਾ ਕਾਰਨ ਬਣ ਸਕਦਾ ਹੈ।
ਦੇਖੋ ਸੋਢੀ ਸਾਹਿਬ, ਗੱਲ ਉੱਥੇ ਹੀ ਆ ਜਾਂਦੀ ਹੈ ਨਾ। ਕੋਈ ਕਹਿੰਦਾ ਅਸੀਂ ਬਾਰਾਂ ਜਾਉਂਗੇ ਜੀ, ਬਾਰਾਂ ਬੰਦੇ ਜਾਉਂਗੇ, ਕੋਈ ਕਹਿ ਰਿਹਾ ਅਸੀਂ ਦਸ ਤਰੀਕ ਦੀ ਮੀਟਿੰਗ ਰੱਖੀ ਹੈ, ਕੋਈ ਕਹਿੰਦਾ ਅਸੀਂ ਬਾਰਾਂ ਦੀ ਰੱਖੀ, ਕੋਈ ਕਹਿੰਦਾ ਅਸੀਂ ਚੌਦਾਂ ਦੀ ਰੱਖੀ, ਕੋਈ ਕਹਿੰਦਾ ਅਸੀਂ ਇਹ ਪੰਚਾਇਤ ਬੁਲਾਈ, ਕੋਈ ਕਹਿੰਦਾ ਉਹ ਬੁਲਾਈ ਹੈ।
ਜੀ,
ਉੱਥੇ ਸਰਕਾਰ ਦਾ ਮੈਟਰ ਕਿਹਾ, ਸਰਕਾਰ ਤਾਂ ਸਿੱਧੀ ਸਿਰਫ ਡੱਲੇਵਾਲ ਸਾਹਿਬ ਦੀ ਜਥੇਬੰਦੀ ਦੇ ਨਾਲ ਗੱਲ ਕਰ ਰਹੀ ਹੈ, ਉਹਨਾਂ ਦੀ ਸਪੋਰਟ ਦੇ ਹਿਸਾਬ ਨਾਲ ਗੱਲ ਕਰ ਰਹੀ ਹੈ, ਕਿਉਂਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਣਾ ਵੀ ਇੱਕ ਸਰਕਾਰ ਦਾ ਫਰਜ਼ ਹੁੰਦਾ ਜੋ ਨਿਭਾ ਰਹੀ ਹੈ। ਹਾਲਾਂਕਿ ਦੇਰੀ ਕਰ ਰਹੀ ਹੈ, ਬਹੁਤ ਦੇਰੀ ਕੀਤੀ ਹੈ, ਇੰਨੀ ਹੋਣੀ ਨਹੀਂ ਚਾਹੀਦੀ। ਅਗਰ ਹੁਣ ਸੋਚ ਵੀ ਰਹੀ ਹੈ ਤਾਂ ਸਿਰਫ ਉਸੇ ਚੀਜ਼ ਨੂੰ ਸੋਚ ਕੇ ਦੇਖ ਰਹੀ ਕਰ ਰਹੀ ਹੈ। ਅਗਰ ਉਹ ਕੱਲੀ ਕੱਲੀ ਜਥੇਬੰਦੀ ਦੀ ਗੱਲ ਸੁਣੂਗੀ, ਕੋਈ ਫਲਾਣੀ ਮੀਟਿੰਗ ਕਰ ਰਿਹਾ, ਕੋਈ ਕਹਿ ਰਿਹਾ ਸੀ ਸੈਂਟਰ ਦੇ ਵਿੱਚ ਪਹੁੰਚ ਰਹੇ ਹਾਂ, ਸਰਕਾਰ ਦਿੱਲੀ ਪਹੁੰਚ ਰਹੇ ਹਾਂ, ਕੋਈ ਕਹਿ ਰਿਹਾ ਸੀ ਉੱਥੇ ਪਹੁੰਚ ਰਹੇ ਹਾਂ, ਲੇਕਿਨ ਉਹ ਚੀਜ਼ਾਂ ਸਿਰਫ ਇੱਕ ਕੰਮ ਨੂੰ ਖਰਾਬ ਕਰਨ ਵਾਸਤੇ ਜਾਂ ਮੰਜ਼ਿਲ ਤੇ ਪਹੁੰਚਣ ਦੇ ਲਈ ਜਿਹੜੇ ਰੋੜੇ ਬਣਦੇ ਆ, ਉਹ ਚੀਜ਼ਾਂ ਰੋੜਾ ਬਣਦੀਆਂ ਕਿਤੇ ਨਾ ਕਿਤੇ।
ਸ਼ਰਮਾ ਜੀ ਦੇਖੋ, ਇਹ ਮੈਂ ਤੁਹਾਨੂੰ ਇੱਕ ਗੱਲ ਹੋਰ ਕਲੀਅਰ ਕਰਦਾ ਦਰਸ਼ਕਾਂ ਨੂੰ ਵੀ ਕਿ ਜਿਹੜਾ ਸੰਸਦ ਦੇ ਵਿੱਚ ਪੰਜਾਬ ਦੇ ਸਾਂਸਦਾਂ ਦੇ ਵੱਲੋਂ ਪਿਛਲੇ ਹਫਤੇ ਇਹੀ ਮੁੱਦਾ ਉਠਾਇਆ ਗਿਆ ਸੀ ਕਿਸਾਨੀ ਅੰਦੋਲਨ ਦਾ, ਖਾਸ ਕਰ ਰਾਜਾ ਵੜਿੰਗ ਬਹੁਤ ਬੋਲੇ ਸੀ, ਮੀਤ ਹੇਰ ਗਰਜੇ ਸੀਗੇ ਤੇ ਇੱਕ ਦੋ ਹੋਰ ਯਾਨੀ ਕਿ ਸਾਡੇ ਐਮਪੀ ਬੋਲੇ ਸੀ। ਹਾਂ, ਹੋ ਸਕਦਾ ਕਿ ਉਸ ਦਾ ਨਤੀਜਾ ਹੋਵੇ ਤਾਂ ਸਰਕਾਰ ਨੇ ਕੁਝ ਸੋਚਿਆ ਹੋਵੇ, ਕਿਉਂਕਿ ਇਹ ਹੁਣ ਸੰਸਦ ਦਾ ਮੁੱਦਾ ਬਣ ਚੁੱਕਿਆ ਹੈ।
ਹਾਂ, ਬਿਲਕੁਲ ਬਿਲਕੁਲ ਸੋਢੀ ਸਾਹਿਬ, ਉਹ ਚੀਜ਼ ਨਾਲ ਅਸੀਂ ਜੋੜ ਸਕਦੇ ਹਾਂ ਇਸ ਚੀਜ਼ ਨੂੰ, ਕਿਉਂਕਿ ਉਸ ਚੀਜ਼ ਦਾ ਅਸਰ ਪੈਂਦਾ ਹੈ।
ਜੀ।
ਲੋਕ ਸਭਾ ਦੇ ਵਿੱਚ ਮੀਤ ਹੇਰ ਨੇ ਬੋਲਿਆ, ਰਾਜਾ ਵੜਿੰਗ ਜੀ ਨੇ ਬੋਲਿਆ, ਚਰਨਜੀਤ ਚੰਨੀ ਜੀ ਨੇ ਬੋਲਿਆ, ਹੋਰ ਇੱਕ ਦੋ ਬੰਦਿਆਂ ਨੇ ਬੋਲਿਆ ਜੀ ਜਿਹੜੇ ਮੈਂਬਰ ਪਾਰਲੀਮੈਂਟ ਸੀਗੇ। ਲੇਕਿਨ ਉਹ ਉਹ ਚੀਜ਼ ਨੂੰ ਅਸੀਂ ਜੋੜ ਸਕਦੇ ਹਾਂ, ਉਹ ਚੀਜ਼ ਅਸੀਂ ਕਹਿ ਸਕਦੇ ਹਾਂ, ਉਹ ਚੀਜ਼ ਦਾ ਅਸਰ ਹੋ ਸਕਦਾ। ਲੇਕਿਨ ਅਗਰ ਅਸੀਂ ਕਹੀਏ ਵੀ ਜਥੇਬੰਦੀਆਂ ਨੂੰ ਦੇਖ ਕੇ ਜਾਂ ਜਥੀਆਂ ਜਥੇਬੰਦੀਆਂ ਵੱਲ ਦੇਖ ਕੇ ਸਰਕਾਰ ਗੱਲ ਕਰਦੀ ਹੈ, ਕੋਈ ਆਪਣਾ ਸਮੇਂ ਦੇ ਰਹੀ ਹੈ, ਬਿਲਕੁਲ ਨਹੀਂ ਦੇ ਰਹੀ ਜੀ। ਉਹ ਸਿਸਟਮ 'ਚ ਚੱਲ ਕੇ ਸਰਕਾਰ ਅਗਰ ਜਿਹਨੂੰ ਕਹਿੰਦੇ ਨਾ ਗੋਡਿਆਂ ਦੇ ਬਲ ਆਊਗੀ ਜਾਂ ਸਰਕਾਰ ਮੰਨੂਗੀ ਤਾਂ ਸਿਸਟਮ 'ਚ ਚੱਲ ਕੇ ਆਊਗੀ। ਅਗਰ ਅਸੀਂ ਆਊਟ ਆਫ ਸਿਸਟਮ ਜਾਊਂਗੇ, ਆਊਟ ਆਫ ਵੇ ਚੱਲ ਕੇ ਸਿਸਟਮ ਨੂੰ ਚਲਾਉਣ ਦੀ ਕੋਸ਼ਿਸ਼ ਕਰੂੰਗੇ, ਫਿਰ ਸਫਲ ਨਹੀਂ ਹੋਣਗੇ। ਜਿਹੜੇ ਸਫਲ ਹੋ ਰਹੇ ਆ ਉਹ ਵੀ ਅਸਫਲ ਹੋ ਜਾਣਗੇ ਜੀ।
ਕੀ ਤੁਹਾਨੂੰ ਲੱਗਦਾ ਹੈ ਸ਼ਰਮਾ ਜੀ ਵੀ ਜਿਹੜਾ ਹੁਣ ਇਹ ਦੇਖੋ ਪਰਸੋਂ ਜਿਹੜੀ ਮੀਟਿੰਗ ਹੋਣੀ ਹੈ ਬਾਈ ਤਰੀਕ ਨੂੰ, ਜਿਵੇਂ ਤੁਸੀਂ ਦੱਸਿਆ ਕਿ ਪੰਜਾਬ ਦੇ ਹੈ ਨਾ ਕੁਝ ਮੰਤਰੀ ਵਿੱਚ ਖੇਤੀਬਾੜੀ ਮੰਤਰੀ ਹੋਣਗੇ, ਇਹਦਾ ਕੋਈ ਫਾਇਦਾ ਮਿਲ ਸਕਦਾ ਕਿਸਾਨਾਂ ਨੂੰ?
ਦੇਖੋ, ਫਾਇਦਾ ਦੀ ਗੱਲ ਤਾਂ ਇਹ ਮੈਂ ਤਾਂ ਸਟਾਰਟਿੰਗ ਸ਼ੁਰੂ ਤੋਂ ਕਹਿੰਦਾ ਆ ਰਿਹਾ ਵੀ ਜਿੰਨਾ ਚਿਰ ਸੂਬਾ ਸਰਕਾਰ ਨਾਲ ਨਹੀਂ ਜੀ ਹੋਊਗੀ, ਸੂਬਾ ਸਰਕਾਰ ਦੀ ਸਪੋਰਟ ਨਹੀਂ ਹੋਊਗੀ, ਉਹਨਾਂ ਦੇ ਇਹ ਇਹ ਚੀਜ਼ ਇਹ ਜਿਹੜਾ ਮੈਟਰ ਹੱਲ ਨਹੀਂ ਹੋ ਸਕਦਾ। ਸਾਡਾ ਜਿਹੜਾ ਜੇ ਮੁੱਦਾ ਹੈ ਜੇ ਹੱਲ ਨਹੀਂ ਹੋ ਸਕਦਾ, ਕਿਉਂਕਿ ਸੂਬਾ ਸਰਕਾਰ ਦੀ ਨਾਲ ਸਹਿਮਤੀ ਹੋਣੀ, ਸੂਬਾ ਸਰਕਾਰ ਦੀ ਨਾਲ ਸਪੋਰਟ ਹੋਣੀ, ਇਸ ਚੀਜ਼ ਦਾ ਬਹੁਤ ਅਸਰ ਪੈਂਦਾ ਸੀ। ਅਗਰ ਸੂਬਾ ਸਰਕਾਰ ਤੋਂ ਬਿਨਾਂ ਮੀਟਿੰਗਾਂ ਕਰਦੇ ਆ ਜਾਂ ਕਰੋਗੇ, ਉਹ ਚੀਜ਼ ਕਿਤੇ ਨਾ ਕਿਤੇ ਬੇਸਿੱਟਾ ਨਿਕਲਣਗੇ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਸੂਬਾ ਸਰਕਾਰ ਦੀ ਜਾਂ ਸੂਬਾ ਸਰਕਾਰ ਦੇ ਖੇਤੀਬਾੜੀ ਮੰਤਰੀ ਦੀ ਜਾਂ ਸੀਐਮ ਦੀ ਮਾਨ ਦੀ ਕਿਤੇ ਨਾ ਕਿਤੇ ਜਿਹੜੀ ਕਾਗਜ਼ਾਂ ਦੇ ਵਿੱਚ ਜ਼ਰੂਰਤ ਹੈ ਜਾਂ ਲੋੜ ਆ ਉਹ ਜ਼ਰੂਰ ਪੈਂਦੀ ਹੈ। ਇਸੇ ਕਰਕੇ ਕਹਿੰਦੇ ਵੀ ਅਸੀਂ ਸੂਬਾ ਸਰਕਾਰ ਨੂੰ ਨਾਲ ਲੈ ਕੇ ਚੱਲੋ। ਇਹ ਜਥੇਬੰਦੀਆਂ ਨੂੰ ਪਹਿਲਾਂ ਤੋਂ ਹੀ ਸੋਚਣਾ ਚਾਹੀਦਾ ਸੀ।
ਇਹ ਜੇਕਰ ਪਹਿਲਾਂ ਸੋਚਿਆ ਹੁੰਦਾ ਤਾਂ ਸ਼ਰਮਾ ਜੀ ਅੱਜ ਇਹ ਨੌਬਤ ਨਾ ਆਉਂਦੀ। ਅਸੀਂ ਮੰਨਦੇ ਹਾਂ ਕਿ ਦੇਖੋ ਧਰਨਾ ਬਹੁਤ ਲੰਬਾ ਹੋ ਚੁੱਕਿਆ ਹੈ, ਆਮ ਲੋਕ ਵੀ ਬਹੁਤ ਪਰੇਸ਼ਾਨ ਹੁੰਦੇ ਨੇ ਆਮ, ਪਰ ਆਮ ਲੋਕਾਂ ਦਾ ਇਹ ਅੱਜ ਬੈਨੀਫਿਟ ਹੈ ਕਿਸਾਨਾਂ ਨੂੰ ਕਿ ਆਮ ਲੋਕ ਦੇਸ਼ ਦੇ ਕਿਸਾਨਾਂ ਦਾ ਸਾਥ ਦੇ ਰਹੇ ਨੇ। ਅਸੀਂ ਵੀ ਚਾਹੁੰਦੇ ਹਾਂ ਕਿ ਧਰਨਾ ਜਲਦੀ ਖਤਮ ਹੋਏ, ਕਿਉਂਕਿ ਦੇਖੋ ਦਿੱਕਤ ਪਰੇਸ਼ਾਨੀਆਂ ਸਾਰਿਆਂ ਨੂੰ ਆ ਰਹੀਆਂ, ਪਰ ਹੁਣ ਲੋਕਾਂ ਨੂੰ ਇਹ ਸਮਝ ਆ ਚੁੱਕੀ ਹੈ ਕਿ ਇਹ ਧਰਨਾ ਹਰ ਹਰ ਇੱਕ ਘਰ ਦੇ ਲਈ ਲੱਗਿਆ ਹੋਇਆ ਹੈ।
ਦੇਖੋ ਸੋਢੀ ਸਾਹਿਬ, ਸੈਂਟਰ ਸਰਕਾਰ ਦੀ ਗੱਲ ਕਰਦੇ ਆ, ਜਿਵੇਂ ਤੁਸੀਂ ਕਿਹਾ ਵੀ ਚੌਦਾਂ ਫਰਵਰੀ ਨੂੰ ਸਰਕਾਰ ਨੇ ਕਿਹਾ ਵੀ ਜਥੇਬੰਦੀਆਂ ਦੀ ਗੱਲ ਇੱਕ ਨਹੀਂ ਸੀ ਜਿੰਨੇ ਵੀ ਲੋਕ ਆਏ ਗੱਲ ਇੱਕ ਨਹੀਂ ਸੀ।
ਜੀ, ਜੀ ਜੀ
ਉਵੇਂ ਮਾਨ ਸਾਹਿਬ ਗੱਲ ਕਰਦੇ ਆ, ਮਾਨ ਸਾਹਿਬ ਦੀ ਸਰਕਾਰ ਗੱਲ ਕਰਦੀ ਹੈ ਵੀ ਜਥੇਬੰਦੀਆਂ ਦੀ ਗੱਲ ਇੱਕ ਨਹੀਂ ਹੁੰਦੀ। ਇੱਕ ਜਥੇਬੰਦੀ ਕਹਿੰਦੀ ਵੀ ਸਰਕਾਰ ਹੋਣੀ ਚਾਹੀਦੀ, ਇੱਕ ਕਹਿੰਦੀ ਨਹੀਂ ਹੋਣੀ ਚਾਹੀਦੀ। ਇਸੀ ਚੀਜ਼ ਦਾ ਜਿਹੜਾ ਨੁਕਸਾਨ ਆ, ਮੈਂ ਫਿਰ ਤੀਜੀ ਵਾਰ ਕਹੂੰਗਾ, ਕਿਉਂਕਿ ਮੈਂ ਇਸ ਚੀਜ਼ ਨੂੰ ਬਾਰ-ਬਾਰ ਤਾਂ ਕਹਿੰਦਾ ਹੁੰਦਾ ਵੀ ਇਹ ਚੀਜ਼ਾਂ ਹੀ ਕਿਤੇ ਨਾ ਕਿਤੇ ਜਿਹੜੇ ਇੱਦਾਂ ਦੀਆਂ ਪਰਿਸਥਿਤੀਆਂ ਆ ਜਾਂਦੀਆਂ, ਇਹੀ ਜਿਹੜੀ ਇੱਕ ਵਾਰ ਰਾਹ ਦਾ ਸਾਡਾ ਰੋੜਾ ਬਣ ਜਾਂਦੀ ਹੈ, ਕਿਤੇ ਨਾ ਕਿਤੇ ਇਹ ਚੀਜ਼ ਵਿਘਨ ਪਾ ਦਿੰਦੀ ਹੈ, ਪਿੱਛੇ ਲੈ ਜਾਂਦੀ ਹੈ। ਜਿਹੜਾ ਕੰਮ ਸਾਡਾ ਇੱਕ ਮੀਟਿੰਗ 'ਚ ਹੋਣਾ ਹੁੰਦਾ, ਫਿਰ ਉਹੀ ਜਿਹੜੀਆਂ ਦੋ ਤਿੰਨ ਮੀਟਿੰਗਾਂ ਦਾ ਟਾਈਮ ਬਚ ਜਾਂਦਾ, ਸੋ ਸਮਾਂ ਖਰਾਬ ਹੁੰਦਾ ਤੇ ਬਾਪੂ ਡੱਲੇਵਾਲ ਦੀ ਜਿਹੜੀ ਸਿਹਤ ਆ ਉਹ ਵੀ ਕਿਤੇ ਨਾ ਕਿਤੇ ਆਉਣ ਵਾਲੇ ਟਾਈਮ 'ਚ ਹੋਰ ਖਰਾਬ ਹੋਊਗੀ, ਕਿਉਂਕਿ ਨਾ ਖਾਣਾ ਪੀਣਾ, ਕਿਤੇ ਨਾ ਕਿਤੇ ਘੁੰਮਣਾ ਨਹੀਂ, ਫਿਰਨਾ ਨਹੀਂ, ਸੈਰ ਨਹੀਂ ਕਰਨੀ, ਸਰੀਰ ਨੇ ਹਰਕਤ 'ਚ ਨਹੀਂ ਆਉਣਾ, ਕਿਤੇ ਨਾ ਕਿਤੇ ਬੰਦਾ ਹੋਰ ਬਿਮਾਰ ਹੁੰਦਾ ਤੇ ਹੁੰਦਾ ਜਾਊਗਾ।
ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਬਿਮਾਰੀਆਂ ਨੇ, ਉਹਨਾਂ ਦਾ ਯਾਨੀ ਕਿ ਕਾਫੀ ਕੰਮ ਇਸ ਸਮੇਂ ਠੀਕ, ਪਰ ਹੁਣ ਇਹ ਕਿ ਹੁਣ ਹਾਲਤ ਠੀਕ ਹੈ। ਤੇ ਸ਼ਰਮਾ ਜੀ ਆਖਰੀ ਸਵਾਲ ਇੱਕ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਕੀ ਲੱਗਦਾ ਪਰਸੋਂ ਕੋਈ ਹੱਲ ਨਿਕਲੇਗਾ?
ਹਾਂ, ਦੇਖੋ, ਨਿਕਲਣਾ ਚਾਹੀਦਾ ਜਿਹੜੇ ਹਿਸਾਬ ਦੇ ਨਾਲ ਪੋਜ਼ਿਟਿਵ ਪੁਆਇੰਟ ਆ। ਦੇਖੋ, ਖੇਤੀ ਮੰਤਰੀ ਦਿੱਲੀ ਸੈਂਟਰ ਸਰਕਾਰ ਦਾ ਵੀ ਹੋਣਾ ਜ਼ਰੂਰੀ ਹੈ ਜੀ, ਖੇਤੀ ਮੰਤਰੀ ਪੰਜਾਬ ਸਰਕਾਰ ਦਾ, ਸੂਬਾ ਸਰਕਾਰ ਦਾ ਹੋਣਾ ਵੀ ਜ਼ਰੂਰੀ ਹੈ ਜੀ। ਬਾਕੀ ਡੱਲੇਵਾਲ ਸਾਹਿਬ, ਪੰਧੇਰ ਸਾਹਿਬ ਜਿਹੜੇ ਵੀ ਇੱਧਰੋਂ ਵੀ ਜਾਣਗੇ, ਉਹਨਾਂ ਦੀ ਇੱਕ ਰਾਏ ਹੋਣੀ ਜ਼ਰੂਰੀ ਆ। ਅਗਰ ਇਹ ਚੀਜ਼ਾਂ ਪੋਜ਼ਿਟਿਵ ਪੁਆਇੰਟ ਤੇ ਚਲੇ ਜਾਂਦੀ ਹੈ, ਫਿਰ ਕੁਛ ਨਾ ਕੁਛ ਮਸਲਾ ਹੱਲ ਹੋਣ ਦੀ ਉਮੀਦ ਹੈ ਜੀ।
ਚਲੋ ਸੰਜੀਵ ਸ਼ਰਮਾ ਜੀ, ਤੁਸੀਂ ਸਾਨੂੰ ਆਪਣੀ ਅਪਡੇਟ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੰਜੀਵ ਸ਼ਰਮਾ ਜੀ, ਜੋ ਕਿ ਪੂਰੇ ਯਾਨੀ ਇਸ ਮੋਰਚੇ ਨੂੰ ਲਗਾਤਾਰ ਸਾਡੇ ਨਾਲ ਫੋਲੋ ਕਰ ਰਹੇ ਨੇ ਕਿਸਾਨੀ ਅੰਦੋਲਨ ਨੂੰ। ਤੇ ਜਿਹੜੀ ਅੱਜ ਇੱਕ ਬਹੁਤ ਇੱਕ ਵੱਡੀ ਖਬਰ ਆਈ ਹੈ, ਕੇਂਦਰ ਸਰਕਾਰ ਦੇ ਵੱਲੋਂ ਇੱਕ ਸੱਦਾ ਪੱਤਰ ਦਿੱਤਾ ਗਿਆ ਹੈ, ਜਗਜੀਤ ਸਿੰਘ ਡੱਲੇਵਾਲ ਨਾਲ ਮੀਟਿੰਗ ਕਰਨਾ ਚਾਹੁੰਦੇ ਨੇ ਜਗਜੀਤ ਸਿੰਘ ਡੱਲੇਵਾਲ। ਹਾਲਾਂਕਿ ਕਿਸਾਨ ਆਗੂ ਪੰਧੇਰ ਜਿਹਦਾ ਨਾਮ ਆਇਆ, ਇਹ ਮੀਟਿੰਗ ਪਰਸੋਂ ਹੋਏਗੀ। ਇਸ ਦੇ ਵਿੱਚ ਹੁਣ ਕਿਹੜੇ-ਕਿਹੜੇ ਕਿਸਾਨ ਜਥੇਬੰਦੀਆਂ ਜਾਣਗੇ ਅਤੇ ਪਰ ਇੱਕ ਗੱਲ ਸਾਹਮਣੇ ਆ ਗਈ ਹੈ ਕਿ ਪੰਜਾਬ ਦੇ ਖੇਤੀਬਾੜੀ ਮੰਤਰੀ ਉਸ ਮੀਟਿੰਗ ਦਾ ਹਿੱਸਾ ਨੇ ਅਤੇ ਡੱਲੇਵਾਲ ਸਾਹਿਬ ਵੀ ਜਾ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਦੀ ਹੁਣ ਸਿਹਤ ਠੀਕ ਹੈ। ਪਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜੇਕਰ ਇਹ ਕਿਸਾਨ ਆਗੂਆਂ ਦੀ ਰਾਏ ਇੱਕ ਹੋਏਗੀ, ਕੋਈ ਮਤਭੇਦ ਨਹੀਂ ਹੋਏਗਾ, ਤਾਂ ਪਰਸੋਂ ਹੋ ਸਕਦਾ ਹੈ ਕਿ ਇਹ ਧਰਨੇ ਦੇ ਲਈ ਕਿਸਾਨਾਂ ਨੂੰ ਕੋਈ ਚੰਗੀ ਖੁਸ਼ਖਬਰੀ ਮਿਲ ਜਾਏ, ਕਿਉਂਕਿ ਕੇਂਦਰ ਸਰਕਾਰ ਹੁਣ ਥੋੜਾ ਝੁਕਦੀ ਦਿਖਾਈ ਦੇ ਰਹੀ ਹੈ। ਪਰ ਜਿਵੇਂ ਸਾਡੇ ਪੱਤਰਕਾਰ ਸਾਹਿਬ ਨੇ ਦੱਸਿਆ ਕਿ ਕਿਸਾਨਾਂ ਵਿੱਚ ਏਕਤਾ ਦੀ ਕਮੀ ਦਿਖ ਰਹੀ ਹੈ ਆਗੂਆਂ 'ਚ, ਉਹਨਾਂ ਹੁਣ ਇਕੱਠੇ ਹੋ ਕੇ ਇੱਕ ਧਿਰ ਤੇ ਫੈਸਲਾ ਲੈਣਾ ਪਵੇਗਾ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਸ਼ਾਮ ਦਾ ਅਪਡੇਟ ਸੀ। ਨਵੀਂ ਕੋਈ ਅਪਡੇਟ ਲੈ ਕੇ ਤੁਹਾਡੇ ਨਾਲ ਜਲਦੀ ਜੁੜਾਂ ਕਿਸੇ ਹੋਰ ਲਾਈਵ ਪ੍ਰੋਗਰਾਮ 'ਚ, ਉਦ ਤੱਕ ਮੈਨੂੰ ਦਿਓ।